ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਪਲੀਜ਼ ਜੀ ਵੀਡੀਓ ਨੂੰ ਦੇ- ਨਵਾਂ ਦੇਖਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਵੀਡੀਓ ਨੂੰ ਪੂਰੀ ਜ਼ਰੂਰ ਦੇਖਿਆ ਕਰੋ ਬਿਨਾਂ ਸਕਿੱਪ ਕੀਤੇ। ਤੇ ਚਲੋ ਜੀ, ਅੱਜ ਆਪਾਂ ਹਨਾ ਤੁਹਾਨੂੰ ਆਪਾਂ ਪਾਰਸਲ ਲਾਉਣੇ, ਨਾਲੇ ਆਪਾਂ ਤੁਹਾਡੇ ਨਾਲ ਕੁਝ ਕੁ ਗੱਲਾਂ ਸ਼ੇਅਰ ਕਰਦੇ, ਨਾਲੇ ਆਪਾਂ ਪਾਰਸਲ ਲਾਵਾਂਗੇ ਜਿਹੜੇ ਹਨਾ ਭੈਣਾਂ ਦੇ ਸੂਟ ਆਰਡਰ ਸੀ, ਨਾਲ ਆਪਾਂ ਦਿਖਾਵਾਂਗੇ ਤੁਹਾਨੂੰ ਕਿਹੜੇ ਕਿਹੜੇ ਸੂਟ ਨੇ ਜਿਹੜੇ। ਇੱਕ ਆਪਣੇ ਕੋਲ ਨਾ ਪੇਂਟ ਸੂਟ ਆਏ ਸੀ ਔਰਗੈਂਜਾ ਦੇ ਉੱਪਰ, ਔਰਗੈਂਜਾ ਸਟੱਫ ਹੈਗਾ, ਇਹਦਾ ਦੁਪੱਟਾ ਵੀ ਔਰਗੈਂਜਾ ਦਾ ਹੈਗਾ। ਇਹ ਵੀ ਕਿਸੇ ਭੈਣ ਨੇ ਮਤਲਬ ਕਿ ਕਿਸੇ ਭੈਣ ਦਾ ਆਰਡਰ ਹੈਗਾ, ਆਪਾਂ ਕਰਦੇ ਹਾਂ ਇਹਨੂੰ ਪਾਰਸਲ ਲਾਉਣੇ ਹੁਣ ਤੇ ਕਰਦੇ ਆਪਾਂ ਪੈਕ ਇਹਨੂੰ ਸੂਟ ਨੂੰ, ਨਾਲੇ ਆਪਾਂ ਤੁਹਾਡੇ ਨਾਲ ਕੁਛ ਕੁ ਹਨਾ ਗੱਲਾਂ ਸ਼ੇਅਰ ਕਰਦੇ ਹਾਂ। ਤੁਹਾਨੂੰ ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਬਹੁਤ ਵਾਰੀ ਦੱਸ ਚੁੱਕੇ ਆਂਗੇ ਵੀ ਆਪਾਂ ਜਿਹੜਾ ਸੋਸ਼ਲ ਮੀਡੀਆ ਤੇ ਲੇਟ ਆਏ ਆਂਗੇ। ਕੰਮ ਤਾਂ ਸੁੱਖ ਨਾਲ ਆਪਾਂ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਨੂੰ ਕਰਦਿਆਂ ਨੂੰ ਹੋ ਗਏ ਸੱਤ ਅੱਠ ਸਾਲ। ਦੇਖੋ, ਇਹ ਵਾਲਾ ਆ ਗਿਆ ਜਿਹਦਾ ਦੁਪੱਟਾ ਆ ਦੇਖੋ, ਇਹਦਾ ਦੁਪੱਟਾ ਵੀ ਪੇਂਟ ਆ ਗਿਆ ਇਸ ਤਰ੍ਹਾਂ। ਆਪਾਂ ਤੁਹਾਨੂੰ ਖੋਲ ਕੇ ਦੁਬਾਰਾ ਇੱਕ ਵਾਰ ਤੈਅ ਲਗਾ ਦਿੰਨੇ, ਦਿਖਾ ਦਿੰਨੇ। ਇਸ ਤਰ੍ਹਾਂ ਦੁਪੱਟੇ ਤੇ ਹੀ ਬਲੌਕ ਪੇਂਟ ਕੀਤਾ ਹੋਏਗਾ, ਦੁਪੱਟਾ ਵੀ ਜਿਹੜਾ ਔਰਗੈਂਜਾ ਦੀ ਹੈਗਾ। ਪੀਚ ਕਲਰ ਦਾ ਸੂਟ ਹੈਗਾ, ਪਿਓਰ ਸਿਲਕ ਦੀ ਇਹਦੇ ਨਾਲ ਬਾਟਮ ਹੈਗੀ। ਪੈਕ ਕਰਦੇ ਆ, ਇਸ ਤਰ੍ਹਾਂ ਇਹਦਾ ਪੇਂਟਿੰਗ ਹੋਈ ਹੋਈ ਹੈਗੀ। ਨਾਲੇ ਆਪਾਂ ਨਾਲ ਨਾਲ ਤੁਹਾਡੇ ਨਾਲ ਗੱਲਾਂ ਕਰਦੇ ਜਾਵਾਂਗੇ, ਨਾਲੇ ਆਪਾਂ ਆਪਦੇ ਸੂਟਾਂ ਦੀ ਜਿਹੜੀ ਪੈਕਿੰਗ ਆ ਉਹ ਕਰਦੇ ਜਾਵਾਂਗੇ। ਜਿਹੜੇ ਆਪਾਂ ਕੱਲ੍ਹ ਤੁਹਾਨੂੰ ਕਾਟਨ ਦੇ ਸੂਟਾਂ ਦੀ ਵੀਡੀਓ ਪਾਈ ਸੀ ਨਾ, ਆਪਾਂ ਦਿਖਾਈ ਸੀ ਆਪਣੇ ਭੈਣੇ, ਉਹ ਸਾਰੇ ਫਿਨਿਸ਼ ਹੋ ਗਏ। ਅੱਜ ਉਹ ਨਵੇਂ ਆਏ ਨੇ, ਉਹਦੇ ਆਪਾਂ ਕੱਲ੍ਹ ਨੂੰ ਵੀਡੀਓ ਬਣਾਵਾਂਗੇ, ਠੀਕ ਹੈ ਨਾ। ਜਿਹੜੇ ਕਾਟਨ ਦੇ ਸੂਟ ਸੀਗੇ ਭੈਣਾਂ ਨੇ ਆਰਡਰ ਲੈ ਲਏ ਉਹਨਾਂ ਦੇ। ਤੇ ਇੱਕ ਦੇਖੋ ਆਹ ਵਾਲਾ ਆਪਾਂ ਸੂਟ ਸਾਨੂੰ ਵੀਡੀਓ ਦੇ ਵਿੱਚ ਦਿਖਾਏ ਸੀਗੇ, ਜਿੰਨੇ ਵੀ ਸੂਟ ਉਹ ਸਾਰੇ ਸੂਟ ਸੇਲ ਹੋ ਗਏ ਆਪਣੇ। ਲਓ ਜੀ, ਇਹ ਭੈਣਾਂ ਨੇ ਆਪਣੇ ਕੋਲ ਆਰਡਰ ਕਰ ਲਏ, ਆਪਾਂ ਇਹਨਾਂ ਨੂੰ ਪੈਕ ਕਰਦੇ ਹੋ ਗਈ ਹੈ ਇੰਨੀ ਕੁ ਹਨਾ। ਆਪਾਂ ਹਾਲੇ ਨਵੇਂ ਨਵੇਂ ਜਿਹੜੇ ਸੋਸ਼ਲ ਮੀਡੀਆ ਤੇ ਆਏ ਆ, ਕੰਮ ਤਾਂ ਆਪਣਾ ਬਹੁਤ ਪੁਰਾਣਾ ਸੀਗਾ, ਆਪਾਂ ਹੋ ਗਿਆ ਆਪਾਂ ਨੂੰ ਅੱਠ ਸਾਲ ਸ਼ਾਪ ਕਰਦਿਆਂ ਨੂੰ, ਆਪਾਂ ਸੋਸ਼ਲ ਮੀਡੀਆ ਤੇ ਨਵੇਂ ਆਏ ਆ। ਜਿਹੜਾ ਆਪਣੇ ਕੋਲੇ ਬਾਹਰਲਾ ਕਸਟਮਰ ਹੈ, ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਹਾਡੇ ਭੈਣ ਭਰਾਵਾਂ ਦੀ ਸਪੋਰਟ ਨਾਲ ਆਪਣੇ ਕੋਲੇ ਜੁੜ ਚੁੱਕੇ ਹੈਗੇ। ਤੇ ਜਿਹੜੇ ਆਪਾਂ ਤੁਹਾਨੂੰ ਕਾਟਨ ਦੇ ਸੂਟ ਦਿਖਾਏ ਸੀਗੇ ਆਪਣੇ, ਤਕਰੀਬਨ ਸਾਰੇ ਉਹ ਸੇਲ ਹੋ ਗਏ ਜੀ। ਅੱਜ ਆਪਣੇ ਕੋਲੇ ਕਾਟਨ ਦਾ ਸਟੱਫ ਹੈ ਜਿਹੜਾ ਨਵਾਂ ਆਇਆ ਹੈਗਾ। ਤੇ ਤੁਹਾਨੂੰ ਫਿਰ ਅੱਜ ਵਾਲੇ ਸੂਟਾਂ ਦੀ ਆਪਾਂ ਵੀਡੀਓ ਨਾ ਕੱਲ੍ਹ ਨੂੰ ਪਾਵਾਂਗੇ, ਉਹ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਉਹ ਵਾਲੇ ਸੂਟਾਂ ਦੀ ਵੀਡੀਓ ਜਿਹੜੇ ਅੱਜ ਆਏ ਨੇ ਕਾਟਨ ਦਾ ਸੂਟ, ਉਹ ਆਪਾਂ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ। ਗੁਰਮਨ, ਇੱਕ ਉਹ ਲਿਫਾਫਾ ਲਿਆ ਕੱਢ ਕੇ ਪੁੱਤ ਚ ਪੈਕਿੰਗ ਵਾਲਾ। ਤੇ ਇੱਕ ਆਪਾਂ ਤੁਹਾਨੂੰ ਸੂਟ ਦਿਖਾ ਦਈਏ, ਕਸਟਮਰ ਆਪਣੇ ਕੋਲੋਂ ਬਾਹਰੋਂ ਆਰਡਰ ਕੀਤਾ ਕਸਟਮਰ ਨੇ, ਇਹ ਆਪਾਂ ਸਟਿਚਿੰਗ ਵੀ ਕਰਵਾਇਆ ਸੂਟ। ਦੇਖੋ, ਵਰਕ ਵੀ ਆਪਾਂ ਆਪ ਕੀਤਾ ਇਹ ਤੇ ਤੇ ਟੂ ਟੋਨ ਸਟੱਫ ਹੈ ਜੀ ਇਹ, ਇੱਥੋਂ ਦੇਖੋ ਟੂ ਟੋਨ ਸਟੱਫ ਹੈਗਾ, ਇਹਦਾ ਵਿੱਚੋਂ ਕਲਰ ਇਦਾਂ ਦਾ ਤੇ ਉੱਪਰੋਂ ਇਸ ਤਰ੍ਹਾਂ। ਬਹੁਤ ਹੀ ਠੰਡਾ ਜਿਹਾ ਸਟੱਫ ਹੈਗਾ, ਕਾਟਨ ਸੋਹਣੀ ਹੈਗੀ, ਇਹ ਵਧੀਆ ਹੁੰਦਾ। ਤੇ ਦੇਖੋ ਤੁਸੀਂ ਇਹਦੀ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਨੇੜੇ ਤੋਂ, ਇਸ ਤਰ੍ਹਾਂ ਬਹੁਤ ਹੀ ਸੋਹਣਾ ਵਰਕ ਹੋਇਆ, ਇੱਕ ਸਿੰਪਲ ਸੋਬਰ ਜਿਹੀ ਚੀਜ਼ ਹੈਗੀ। ਤੇ ਇਸ ਤਰ੍ਹਾਂ ਇਹਦੀ ਆਪਾਂ ਬਾਜੂ ਕੀਤੀ ਹੈ ਮੂਹਰੋਂ ਖੁੱਲੀ, ਪਾਕਿਸਤਾਨ ਲੁੱਕ ਦਿੱਤੀ ਹੈਗੀ ਬਾਜੂ ਤੇ ਦਿੱਤੀ ਹੈਗੀ। ਚਾਕਾਂ ਦੇ ਉੱਤੇ ਲੈਸ ਲੱਗੀ ਹੋਈ ਹੈਗੀ, ਐਵੇਂ ਲੈਸ ਦੀ ਫਿਨਿਸ਼ਿੰਗ ਦਿੱਤੀ ਹੈ ਚਾਕਾਂ ਦੇ ਉੱਤੇ। ਤੇ ਇਸ ਤਰ੍ਹਾਂ ਇਹਦਾ ਨੈਕ ਡਿਜ਼ਾਈਨ ਹੈ, ਦੇਖੋ ਨੈਕ ਤੇ ਇਸ ਤਰ੍ਹਾਂ ਸਿੰਪਲ ਜਿਹਾ ਡਿਜ਼ਾਈਨ ਦਿੱਤਾ ਹੋਇਆ ਹੈਗਾ। ਬਹੁਤ ਹੀ ਸੋਹਣਾ ਸੂਟ ਰਹਿਣ ਵਾਲਾ। ਜੇ ਤੁਸੀਂ ਵੀ ਇਸ ਤਰ੍ਹਾਂ ਦਾ ਵਰਕ ਕਰਾਉਣਾ ਚਾਹੁੰਦੇ ਹੋਗੇ, ਪਲੇਨ ਸਟੱਫ ਦੀ ਕਿਸੇ ਵੀ ਫੈਬਰਿਕ ਦੇ ਉੱਤੇ ਕਰਵਾਉਣਾ ਚਾਹੁੰਦੇ, ਤੁਸੀਂ ਕਰਵਾ ਸਕਦੇ ਹੋ। ਤੇ ਇਹ ਵਾਲੀ ਆ ਗਈ ਜੀ ਇਹਦੀ ਬਾਟਮ। ਇਸ ਤਰ੍ਹਾਂ ਬਾਟਮ ਦੇ ਉੱਤੇ ਵੀ ਜਿਸ ਤਰ੍ਹਾਂ ਦੀ ਚੌਕਾਂ ਤੇ ਲੈਸ ਲੱਗੀ ਹੋਈ ਹੈਗੀ, ਉਸ ਤਰ੍ਹਾਂ ਹੀ ਬਾਟਮ ਦੀ ਮੂਰੀਆਂ ਤੇ, ਹਨਾ, ਮੂਰੀਆਂ ਤੇ ਲੈਸ ਲੱਗੀ ਹੋਈ ਆ। ਹੁਣ ਤੁਹਾਨੂੰ ਆਪਾਂ ਇਹਦਾ ਦੁਪੱਟਾ ਦਿਖਾਉਂਦੇ ਹਾਂ। ਇਸ ਤਰ੍ਹਾਂ ਇਹਦਾ ਹਨਾ ਮਸ਼ਲੀਨ ਦਾ ਹੀ ਦੁਪੱਟਾ, ਇਸ ਤਰ੍ਹਾਂ ਦੀ ਫੈਬਰਿਕ ਹੈ, ਜਿੱਦਾਂ ਦੀ ਇਹ ਸਟੱਫ ਦਾ ਫੈਬਰਿਕ ਹੈ ਨਾ, ਟੂ ਟੋਨ ਸਟੱਫ, ਦੁਪੱਟਾ ਵੀ ਐਸੇ ਫੈਬਰਿਕ ਦੇ ਵਿੱਚ ਹੈਗਾ ਮਸ਼ਲੀਨ ਦਾ। ਬਹੁਤ ਹੀ ਸੋਹਣਾ ਦੁਪੱਟਾ ਹੈਗਾ। ਇਸ ਤਰ੍ਹਾਂ ਦੁਪੱਟੇ ਤੇ ਵੀ ਲੈਸ ਦਿੱਤੀ ਹੈ ਫੋਰ ਸਾਈਡ, ਤੇ ਇਹਦੀ ਡਾਈ ਚੈੱਕ ਕਰ ਸਕਦੇ ਹੋ ਤੁਸੀਂ ਦੁਪੱਟੇ ਦੀ। ਜਿੰਨੇ ਕਲਰ ਥ੍ਰੈਡ ਸ਼ਰਟ ਦੇ ਵਿੱਚ ਯੂਜ਼ ਕੀਤੇ ਹੋਏ ਨੇ, ਉਨੀ ਆਪਾਂ ਦੁਪੱਟੇ ਦੇ ਵਿੱਚ ਕੰਮ ਕਰਵਾਇਆ ਹੈਗਾ। ਤੁਸੀਂ ਵੀ ਕਿਸੇ ਵੀ ਭੈਣ ਨੇ ਇਸ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ ਕਿਸੇ ਤੇ ਵੀ ਬੈਠ ਕੇ, ਹਨਾ, ਆਪਾਂ ਦੇ ਕੋਲੋਂ ਕਰਵਾ ਸਕਦੇ ਨੇ। ਸਟਿਚਿੰਗ ਆਪਣੇ ਕੋਲ ਅਵੇਲੇਬਲ, ਆਪਾਂ ਸਟਿਚਿੰਗ ਵੀ ਕਰਕੇ ਦਿੰਨੇ ਆ ਜੀ। ਜਿਵੇਂ ਤੁਹਾਨੂੰ ਸਹੀ ਲੱਗਦਾ ਤੁਸੀਂ ਉਸ ਤਰ੍ਹਾਂ ਕਰਵਾ, ਵਰਕ ਵੀ ਕਰਵਾ ਸਕਦੇ ਹੋ, ਕੱਲਾ ਵਰਕ ਕਰਾਉਣਾ ਚਾਹੁੰਦੇ ਹੋ ਤੁਸੀਂ। ਚਲੋ ਇਹ ਭੈਣ ਬਾਹਰ ਸੀਗੇ, ਤਾਂ ਕਰਕੇ ਇਹਨਾਂ ਨੇ ਆਪਾਂ ਨੂੰ ਸਟਿਚਿੰਗ ਦਾ ਵੀ ਆਰਡਰ ਦਿੱਤਾ ਹੈਗਾ। ਤੇ ਚਲੋ ਜੀ, ਹਨਾ, ਜਿੰਨਾ ਕੁ ਆਪਾਂ ਨੂੰ ਟਾਈਮ ਹੋਇਆ ਹੈਗਾ ਉਸ ਹਿਸਾਬ ਨਾਲ। ਵੈਸੇ ਤਾਂ YouTube ਤੇ ਆਪਾਂ ਨੂੰ ਐਂਟਰੀ ਕੀਤੀ ਨੂੰ ਤਾਂ ਹੋ ਗਿਆ ਸਾਲ। ਉਦੋਂ ਚਲੋ ਮੈਂ ਇੱਕ ਵੀਡੀਓ ਬਣਾਉਂਦੀ ਹੁੰਦੀ ਸੀ, ਬਲੌਗ ਬਣਾਉਂਦੀ ਹੁੰਦੀ ਸੀਗੀ। ਚਲੋ ਹੁਣ ਮੈਨੂੰ ਠੀਕ ਲੱਗਿਆ ਜੀ, ਵਧੀਆ ਲੱਗਿਆ, ਹਨਾ। ਬਾਕੀ ਘਰੋਂ ਆਪਾਂ ਵੱਲੋਂ ਪਰਿਵਾਰ ਦੀ ਸਪੋਰਟ ਹੈ ਜਿਹੜੀ ਹੋਣੀ ਬਹੁਤ ਜ਼ਰੂਰੀ ਹੈਗੀ। ਕਿਸੇ ਵੀ ਕੰਮ ਦੇ ਵਿੱਚ ਪਰਿਵਾਰ ਦੀ ਜਦੋਂ ਸਪੋਰਟ ਹੁੰਦੀ ਹੈ ਨਾ, ਤਾਂ ਆਪਾਂ ਨੂੰ ਕੰਮ ਈਜੀ ਹੋ ਜਾਂਦਾ ਹੈਗਾ। ਤੇ ਹੁਣ ਆਪਾਂ YouTube ਤੇ ਹਲੇ ਮਤਲਬ ਕਿ ਦੋ ਕੁ ਮਹੀਨੇ ਹੋਏ ਨੇ ਆਪਾਂ ਨੂੰ ਵੀਡੀਓ ਪਾਉਂਦੇ ਨੂੰ ਜ਼ਿਆਦਾਤਰ, ਤੇ ਵਾਹਿਗੁਰੂ ਜੀ ਦੀ ਇੰਨੀ ਕੁ ਕਿਰਪਾ ਆਪਣੇ ਤੇ ਹੋ ਗਈ ਹੈ ਕਿ ਆਪਾਂ ਨੂੰ ਆਰਡਰ ਆਉਣੇ ਜਿਹੜੇ ਨੇ ਸ਼ੁਰੂ ਹੋ ਗਏ ਨੇ। ਤੇ ਆਪਾਂ ਨੂੰ ਬਹੁਤ ਸਾਰੇ ਆਰਡਰ, ਜਿਹੜਾ ਆਪਾਂ ਕੰਮ ਹੈ ਜੀ, ਕੰਮ ਆਪਾਂ ਜੀ ਤਾਂ ਕਸਟਮਰ ਦੇ ਹਿਸਾਬ ਨਾਲ ਆਪਾਂ ਵਰਕ ਸੂਟ ਨੂੰ ਤਿਆਰ ਕਰਕੇ ਦਿੰਨੇ ਆ। ਜਿਵੇਂ ਦਾ ਵੀ ਆਪਾਂ ਤਾਂ ਬਾਰ-ਬਾਰ ਰਿਪੀਟ ਦੇ ਵਿੱਚ ਪੁੱਛੀ ਜਾਂਦੇ ਆ ਜੀ ਵੀ ਦੱਸੋ ਕਿਸ ਤਰ੍ਹਾਂ ਦਾ ਤੁਸੀਂ ਦੁਪੱਟਾ ਡਾਈ ਕਰਵਾਉਣਾ ਹੈਗਾ। ਹਲੇ ਆਪਾਂ ਕਸਟਮਰ ਨੂੰ ਕਿਸੇ ਕੰਮ ਨੂੰ ਦੇਖੋ ਟਾਈਮ ਲੱਗਦਾ ਹੁੰਦਾ, ਹਨਾ। ਵੀ ਤੁਹਾਨੂੰ ਵੀ ਦੱਸਿਆ ਵੀ ਆਪਾਂ ਜਦੋਂ ਦੁਕਾਨ ਕੀਤੀ ਸੀਗੀ ਤੇ ਹੌਲੀ ਹੌਲੀ day by day customer handle ਕਰਨ ਦਾ ਐਕਸਪੀਰੀਅੰਸ ਆਇਆ, ਮਤਲਬ ਕਿ ਸਟੱਫ ਲਿਆਉਣ ਦਾ ਵੀ ਕਿਹੜਾ ਸਟੱਫ ਸੇਲ ਹੁੰਦਾ, ਕਿਹੜਾ ਸਹੀ ਰਹਿੰਦਾ ਹੈਗਾ, ਕਿਹੜੇ ਦੀ ਕੰਪਲੇਂਟ ਨਹੀਂ। ਹੌਲੀ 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 ਹਰੇਕ ਕੰਮ ਦੀ ਜਿਹੜੀ ਨੌਲੇਜ ਆਉਂਦੀ ਜਾਂਦੀ ਹੈ। ਜਦੋਂ ਆਪਾਂ ਨੇ ਕੱਪੜੇ ਦਾ ਕੰਮ ਸ਼ੁਰੂ ਕੀਤਾ ਸੀ ਜੀ, ਉਦੋਂ ਮੈਨੂੰ ਲੱਗਦਾ ਹੈਗਾ ਐਂ ਹੈ ਵੀ ਸਭ ਤੋਂ ਪਹਿਲਾਂ ਆਪਾਂ ਨੇ ਕੰਮ ਸ਼ੁਰੂ ਕੀਤਾ ਸੀਗਾ, ਹਨਾ। ਚਲੋ ਉਦੋਂ ਬਾਅਦ ਬਾਅਦ ਕੱਪੜੇ ਦਾ ਕੰਮ ਭੈਣਾਂ ਨੇ ਹੋਰ ਵੀ ਬਹੁਤ ਸ਼ੁਰੂ ਕਰ ਲਿਆ। ਕੋਈ ਵੀਰ ਹੈ ਚਾਹੇ ਭੈਣ ਹੈ, ਕੋਈ ਵੀ ਹੈ, ਕੋਈ ਕੰਮ ਨੂੰ ਹਰੇਕ ਸ਼ੁਰੂ ਕਰਦਾ, ਹਨਾ, ਹਰੇਕ ਆਪਦਾ ਉਹ ਤੋਂ ਬਹੁਤ ਡ੍ਰੀਮ ਰੱਖਦਾ, ਬਹੁਤ ਆਸਾਂ ਹੁੰਦੀਆਂ ਨੇ ਉਹ 'ਤੇ ਵੀ, ਕੋਈ ਵੀ ਐ ਨਹੀਂ ਸੋਚਦਾ ਹੁੰਦਾ। ਚਲੋ ਜੀ, ਆਪਣਾ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਦੇਖੋ ਹਨਾ, ਆਪਾਂ ਜਦੋਂ ਕੱਪੜੇ ਦਾ ਕੰਮ ਸ਼ੁਰੂ ਕੀਤਾ ਸੀ ਜੀ, ਉਦੋਂ ਵੀ ਆਪਣਾ ਤਾਂ ਦੇਖੋ ਕੰਮ ਹੈ ਜਿਹੜਾ ਵਧੀਆ ਚੱਲਿਆ। ਸੂਟ ਵੀ ਆਪਣੇ ਕੋਲ ਭੈਣਾਂ ਨੇ ਆਪਣੇ ਕੋਲ ਵਰਕ ਕਰਾਏ ਨੇ।
ਇਹ ਮੈਂ ਪੈਕ ਕਰਤੇ ਸੀ ਪ੍ਰੈਸ ਕਰਕੇ। ਇਹਨਾਂ ਦੇ ਉੱਤੇ ਆਪਾਂ ਇਸ ਤਰ੍ਹਾਂ ਦੀ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੈਗੀ। ਬਰਬਰੀ ਕਾਟਨ ਸਟੱਫ ਹੈ ਜੀ, ਵਿਦਆਊਟ ਲਾਈਨਿੰਗ ਤੁਸੀਂ ਇਹਨੂੰ ਸਟਿਚ ਕਰ ਸਕਦੇ ਹੋ। ਇੱਕ ਵਾਰੀ ਆਪਣੀ ਪਹਿਲਾਂ ਵੀਡੀਓ ਵੈਸੇ ਪਾਤੀ ਆਪਾਂ ਨੇ, ਤਾਂ ਕਰਕੇ ਮੈਂ ਸਿਰ ਤੁਹਾਨੂੰ ਇੱਦਾਂ ਕੀ ਦਿਖਾਵਾਂਗੇ। ਇਹਦੀ ਬਾਜੂ ਵੀ ਵਰਕ ਨੇਗੇ ਤੇ ਬਾਟਮ ਤੇ ਵੀ ਵਰਕ ਹੈਗਾ। ਇਹ ਵਾਲਾ ਇਹਦਾ ਟਾਈ ਡਾਈ ਦੁਪੱਟਾ, ਜਿੱਦਾਂ ਦੇ ਦੁਪੱਟੇ ਦੇ ਵਿੱਚ ਕਲਰ ਨੇ ਉਦਾਂ ਦੀ ਆਪਾਂ ਨੇ ਇਹਦੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੈ। ਸਟਿਚਿੰਗ ਇਹ ਕਸਟਮਰ ਨੇ ਆਪੇ ਕਰਨਾ ਹੈਗਾ। ਇਹ ਦੋਨੇ ਸੂਟ ਇੱਕੋ ਹੀ ਕਸਟਮਰ ਦੇ ਨੇ ਜੀ। ਆਹ ਇੱਕ ਇਹਦੇ ਵਿੱਚ ਪਰਪਲ ਕਲਰ ਹੈਗਾ। ਇੱਕੋ ਹੀ ਪਾਰਸਲ ਲਾਉਣਾ ਆਪਾਂ ਇਹਨਾਂ ਦਾ, ਇੱਕ ਜਗ੍ਹਾ ਤੇ ਹੀ ਜਾਣਗੇ ਵਾਲੇ ਸੂਟ। ਇਹ ਵੀ ਭੈਣਾਂ ਨੇ ਆਪਣੇ ਤੋਂ ਬਹੁਤ ਦੂਰੋਂ ਆਰਡਰ ਕੀਤੇ ਨੇ ਜੀ, ਆਪਣੀ ਵੀਡੀਓ ਦੇਖ ਕੇ ਆਪਣੇ ਹਨਾ ਆਪਣੇ ਨਾਲ ਜੁੜੇ, ਆਪਣੇ ਕੋਲ ਆਰਡਰ ਲੈਤਾ। ਚਲੋ ਜੀ, ਕੋਈ ਵੀ ਕੰਮ ਹੈ ਜੀ, ਆਪਾਂ ਭੈਣ ਭਰਾਵਾਂ ਦੀ ਸਪੋਰਟ ਨਾਲ ਹੀ ਅੱਗੇ ਆਉਂਦੇ ਆ। ਕੋਈ YouTube ਤੇ ਚੈਨਲ ਬਣਾਇਆ ਹੈਗਾ ਆਪਾਂ, ਸਭ ਤੋਂ ਪਹਿਲਾਂ ਹਰ ਇੱਕ ਵੀਡੀਓ ਦੇ ਵਿੱਚ ਆਪਾਂ ਕਹਿੰਦੇ ਆ ਵੀ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ ਵੀਡੀਓ। ਉਹ ਚਲੋ ਜੀ, ਅੱਗੇ ਕਸਟਮਰ ਦੀ ਮਰਜ਼ੀ ਹੈ ਜੀ ਹਨਾ, ਆਪਣੇ ਆਡੀਅੰਸ ਦੀ ਮਰਜ਼ੀ ਹੈ ਅੱਗੇ ਅੱਗੇ ਉਹਨਾਂ ਨੇ ਸਬਸਕ੍ਰਾਈਬ ਕਰਨਾ ਨਾ ਕਰਨਾ। ਪਰ ਦੇਖੋ, ਆਪਾਂ ਤਾਂ ਕਹਿੰਦੇ ਆ ਹਨਾ ਵੀ ਸਬਸਕ੍ਰਾਈਬ ਕਰੋ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਦੇਖੋ ਹਨਾ, ਸਪੋਰਟ ਕਰੋ, ਸ਼ੇਅਰ ਕਰੋ। ਆਪਾਂ ਸਾਰਾ ਕੁਝ ਹੀ ਕਹਿੰਦੇ, ਚਾਹੇ ਕੋਈ ਵੱਡਾ ਯੂਟਿਊਬਰ ਹੈ, ਚਾਹੇ ਕੋਈ ਛੋਟਾ ਹੈ ਨਾ, ਚਾਹੇ ਕੋਈ ਛੋਟੇ ਮੋਟੇ ਚੈਨਲ ਵਾਲੇ ਨੇ, ਚਾਹੇ ਕੋਈ ਵੱਡੇ ਚੈਨਲ ਵਾਲੇ ਨੇ ਹਨਾ, ਹਰ ਇੱਕ ਕੋਈ ਕਹਿੰਦਾ ਗਾ ਇਹੀ ਗੱਲ ਵੀ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜਿਹੜੇ ਚੈਨਲ ਨੂੰ ਨਵਾਂ ਦੇਖਦੇ ਨੇ ਹਨਾ। ਤੇ ਅੱਗੇ ਚਲੋ ਆਡੀਅੰਸ ਦੀ ਮਰਜ਼ੀ ਹੈ ਜੀ, ਉਹਨਾਂ ਨੇ ਕਿਵੇਂ ਕਰਨਾ ਹੈਗਾ। ਤੇ ਬਾਕੀ ਰਹੀ ਗੱਲ ਐਵੇਂ ਹੈ ਜੀ, ਬਾਕੀ ਜੋ ਕਿਸਮਤ ਦੇ ਵਿੱਚ ਜਿਹਨੂੰ ਲਿਖਿਆ ਹੈ ਹਨਾ, ਸਮੇਂ ਦੇ ਅਨੁਸਾਰ ਉਹਦੀ ਮਿਲਦਾ ਹੈਗਾ ਜਿਹਨੂੰ। ਬਾਹਲੀਆਂ ਭੈਣਾਂ ਨੂੰ ਦੇਖੋ ਇਸ ਤਰ੍ਹਾਂ ਹੋ ਜਾਂਦਾ ਹੈਗਾ ਵੀ ਹਨਾ, ਤੁਸੀਂ YouTube ਤੇ ਵੀਡੀਓ ਬਣਾਉਣ ਲੱਗ ਗਏ ਹਨਾ, ਵੀ ਜਿਹੜੇ ਆਪਣੇ ਵਾਲੇ ਆਡੀਅੰਸ ਨੇ ਤੁਹਾਡੇ ਕਣੀ ਹੋ ਜਾਣਗੇ, ਸਾਡਾ ਕੱਪੜੇ ਦਾ ਕੰਮ ਹੈਗਾ, ਤੁਹਾਡੇ ਕਸਟਮਰ ਤੁਹਾਡੇ ਕਣੀ ਹੋ ਜਾਣਗੇ ਜੀ। ਚਲੋ ਹੁੰਦਾ ਹੋਊਗਾ ਜੀ, ਇਹ ਤਾਂ ਕੋਈ ਗੱਲ ਗਲਤ ਨਹੀਂ ਹੈਗੀ, ਸਹੀ ਹੈ। ਹੁਣ ਇਹ ਦੇਖੋ, ਆਪਣੇ ਵੀ ਪਿੰਡ ਦੇ ਵਿੱਚ ਜਦੋਂ ਆਪਾਂ ਦੁਕਾਨ ਕੀਤੀ ਸੀ, ਆਪਣੇ ਤੋਂ ਬਾਅਦ ਬਹੁਤ ਭੈਣਾਂ ਨੇ ਦੁਕਾਨਾਂ ਸ਼ੁਰੂ ਕਰ ਲਈਆਂ। ਜੇ ਆਪਾਂ ਇਹ ਸੋਚ ਰੱਖੀਏ ਜੀ, ਐਂ ਥੋੜ੍ਹੀ ਹੁੰਦਾ ਵੀ ਇਨਸਾਨ ਜਿਹੜਾ ਜਿਹਨੇ ਕੰਮ ਕਰ ਲਿਆ ਉਹ ਹੀ ਕਰ ਸਕਦਾ ਸਿਰਫ, ਹੋਰ ਕੋਈ ਕਰ ਨਹੀਂ ਸਕਦਾ। ਸਭ ਦਾ ਮਨ ਹੁੰਦਾ ਜੀ, ਮਿਹਨਤ ਕਰਨ ਵਾਲੇ ਬੰਦੇ ਕਣੀ ਹਰੇਕ ਅਗਲਾ ਦੇਖਦਾ ਹੈਗਾ ਵੀ ਇਹ ਵੀ ਕਰਦੇ ਨੇ, ਆਪਾਂ ਵੀ ਕਰੀਏ। ਹਰੇਕ ਬੰਦਾ ਇਹ ਸੋਚ ਰੱਖਦਾ ਹੈਗਾ। ਬਾਕੀ ਚਲੋ ਜੀ, ਕਿਸੇ ਦੀ ਸੋਚ ਨੂੰ ਕੋਈ ਨਹੀਂ ਬਦਲ ਸਕਦਾ ਹੁੰਦਾ। ਜਿਹੜੀ ਜਿਹਨੇ ਸੋਚ ਰੱਖਣੀ ਹੁੰਦੀ ਆ, ਉਹਨੇ ਰੱਖਣੀ ਹੁੰਦੀ ਹੈਗੀ, ਚਾਹੇ ਉਹ ਕਿੰਨੀ ਵੱਡਾ ਹੈਗਾ, ਚਾਹੇ ਕਿੰਨੀ ਛੋਟਾ ਹੈ, ਕਿੰਨੀ ਭਰਿਆ ਹੈਗਾ ਹਨਾ। ਆਪਾਂ ਸੋਸ਼ਲ ਮੀਡੀਆ ਤੇ ਕੋਈ ਇਸ ਤਰ੍ਹਾਂ ਨਹੀਂ ਸੀ ਆਏ ਹੈਗੇ ਹਨਾ ਵੀ ਆਪਾਂ ਚਲੋ ਉਹ ਤਾਂ ਹੁਣ ਜਦੋਂ ਆਪਾਂ ਸੋਸ਼ਲ ਮੀਡੀਆ ਤੇ ਆ ਗਏ, ਦੇਖੋ ਆਪਾਂ ਕਿਸੇ ਵੀ ਤਰ੍ਹਾਂ ਦੀ ਵੀਡੀਓ ਪਾ ਸਕਦੇ ਹਾਂ। ਆਪਾਂ ਬਲੌਗ ਵੀ ਪਾਵਾਂਗੇ, ਜਦੋਂ ਆਪਣਾ ਚੈਨਲ ਹੈ ਜਿਹੜਾ ਆਪਾਂ ਨਾਮ ਇਸ ਤਰ੍ਹਾਂ ਦਾ ਰੱਖਿਆ ਆਪਾਂ ਜੀ, ਜਦੋਂ ਦੁਕਾਨ ਹੈਗੀ ਆਪਾਂ ਸੂਟਾਂ ਦੀ ਵੀਡੀਓ ਵੀ ਪਾਵਾਂਗੇ, ਆਪਾਂ ਸੂਟ ਵੀ ਸੇਲ ਕਰਾਂਗੇ। ਜਦੋਂ ਆਪਾਂ ਪਿੰਡ ਦੇ ਵਿੱਚ ਆਪਾਂ ਕਸਟਮਰ ਬਣਾਏ, ਆਪਾਂ ਬਾਹਰ ਵੀ ਕਸਟਮਰ ਜੋੜਾਂਗੇ। ਜਦੋਂ ਆਪਾਂ ਸੋਸ਼ਲ ਮੀਡੀਆ ਤੇ ਆਏ ਗਏ ਹਨਾ, ਬਹੁਤ ਇਹ ਹਨਾ ਵੀ ਸਾਡੇ ਜਿਹੜੇ ਆਡੀਅੰਸ ਨੇ, ਸਾਡੇ ਕਸਟਮਰ ਨੇ, ਉੱਧਰ ਚਲੇ ਜਾਣਗੇ ਤੇ ਸਾਡਾ ਇਸ ਤਰ੍ਹਾਂ ਨਹੀਂ ਕਦੇ ਵੀ ਹੁੰਦਾ ਹੁੰਦਾ ਜੀ। ਚਲੋ ਹੋਊਗਾ ਵੀ ਜੇ ਤਾਂ ਵੀ ਕੀ ਚੱਕਰ ਹੈਗਾ ਹਨਾ, ਵੀ ਨਾਲੇ ਇਸ ਤਰ੍ਹਾਂ ਥੋੜ੍ਹੀ ਹੁੰਦਾ ਹੁੰਦਾ ਗਾ ਵੀ ਹਰ ਇੱਕ ਇੱਕ ਬੰਦਾ ਹੀ ਹੈ ਸਾਰੇ ਜਿਹੜੇ ਕੰਮ ਕਰ ਸਕਦਾ ਪਿੰਡ ਦੇ ਵਿੱਚ, ਹੋਰ ਕੋਈ ਕਰ ਨਹੀਂ ਸਕਦਾ ਹਨਾ। ਸਾਰੇ ਕਰ ਸਕਦੇ ਨੇ, ਹਰ ਇੱਕ ਕੋਈ ਕਰ ਸਕਦਾ ਜੀ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਪੈਸੇ ਪੈਸੇ ਵਾਲਾ ਬੰਦਾ ਵੀ ਜਿਹੜਾ ਹੈਗਾ ਕੰਮ ਕਰ ਸਕਦਾ ਅੱਗੇ।
ਚਲੋ ਜੀ, ਜਿੰਨਾ ਕੁ ਅਗਲੇ ਦੇ ਹਿਸਾਬ 'ਚ ਆਉਂਦਾ ਗਾ, ਅਗਲਾ ਹਰ ਇੱਕ ਕੋਈ ਜਿਹੜਾ ਕੰਮ ਹੈ ਕਰ ਸਕਦਾ ਹਨਾ, ਹਰ ਇੱਕ ਦਾ ਬਣਦਾ ਗਾ ਕੰਮ ਕਰਨਾ, ਅਗਲੇ ਦੀ ਮਿਹਨਤ ਹੈਗੀ। ਬਾਕੀ ਜਿਹਦੇ ਕਰਮਾਂ ਦੇ ਵਿੱਚ ਜਿਹਨੂੰ ਲਿਖਿਆ ਹੁੰਦਾ ਜੀ, ਉਹੀ ਉਸੇ ਨੂੰ ਮਿਲਣਾ ਹੁੰਦਾ ਗਾ। ਐਂ ਤਾਂ ਹੁਣ ਦੇਖੋ ਜੀ, ਮੈਂ ਦੁਕਾਨ ਸਭ ਤੋਂ ਪਹਿਲਾਂ ਮੈਂ ਦੁਕਾਨ ਸ਼ੁਰੂ ਕੀਤੀ ਜੀ ਜੀ ਮੈਥੋਂ ਬਾਅਦ ਬਾਅਦ ਦੇਖੋ ਭੈਣਾਂ ਨੇ ਬੁਟੀਕਾਂ ਵੀ ਸ਼ੁਰੂ ਕਰ ਲਈਆਂ, ਕੱਪੜੇ ਦੇ ਕੰਮ ਵੀ ਬਹੁਤ ਨੇ ਸ਼ੁਰੂ ਕਰ ਲਏ ਜੀ। ਮੇਰਾ ਤਾਂ ਕੋਈ ਦੁਕਾਨ ਦਾ ਕੰਮ ਨਹੀਂ ਘਟਿਆ ਜੀ, ਮੇਰੇ ਤਾਂ ਕੋਈ ਕੰਮ ਦੁਕਾਨ ਦਾ ਬੰਦ ਨਹੀਂ ਹੋਇਆ ਹੈਗਾ। ਮੇਰੇ ਕੋਲ ਤਾਂ ਅੱਜ ਵੀ ਉਨੀ ਕਸਟਮਰ ਹੈਗਾ ਜਿੰਨਾ ਸ਼ੁਰੂ 'ਚ ਸੀਗਾ। ਮੇਰੇ ਕੋਲ ਤਾਂ ਸਗੋਂ ਕਸਟਮਰ ਵੱਧ ਹੀ ਗਿਆ। ਪਰਮਾਤਮਾ ਨੇ ਇੰਨੀ ਕਿਰਪਾ ਕਰਤੀ ਕਿ ਆਪਾਂ ਨੂੰ ਹਨਾ, ਇਨਸਾਨ ਆਪਦੇ ਆਪ ਕੁਛ ਨਹੀਂ ਕਰਦਾ ਹੁੰਦਾ, ਪਰਮਾਤਮਾ ਹੀ ਮੈਸੇਜ ਲਾਉਂਦਾ। ਕੋਈ ਵੀ ਕੰਮ ਕਰਨਾ, ਕੁਛ ਵੀ ਚੰਗਾ ਮਾੜਾ ਜਦੋਂ ਕਰਨਾ ਹੁੰਦਾ, ਪਰਮਾਤਮਾ ਨੇ ਕਰਨਾ ਹੁੰਦਾ। ਆਪਾਂ ਨੂੰ ਸਿਰਫ ਆਪਦੇ ਪਰਿਵਾਰ ਦੀ ਸੋਚ ਹੈ, ਆਪਣੇ ਬੱਚਿਆਂ ਦੀ ਸੋਚ ਹੈ ਜੀ। ਉਹਨੂੰ ਸਭ ਦੀ ਸੋਚ ਹੈਗੀ, ਉਹਨੂੰ ਹਰ ਇੱਕ ਇਨਸਾਨ ਦੀ ਵੀ ਸੋਚ ਹੈ, ਜਿੰਨੇ ਵੀ ਉਹਨਾਂ ਜੀਵ ਜੰਤੂ ਪਰਮਾਤਮਾ ਨੇ ਪੈਦਾ ਕੀਤੇ ਨੇ ਜੀ, ਉਹਨੂੰ ਸਭ ਦੀ ਸੋਚ ਹੈਗੀ। ਇਸ ਤਰ੍ਹਾਂ ਨਹੀਂ ਸੋਚ ਰੱਖਿਆ ਕਰੋ ਭੈਣੋ ਵੀ ਹਨਾ ਵੀ ਫਲਾਣੇ ਨੇ ਕੰਮ ਸ਼ੁਰੂ ਕਰ ਲਿਆ ਜੀ, ਉਹਨੇ ਕਿਉਂ ਕਰ ਆਪਾਂ ਦੱਸਿਆ ਹੈਗਾ ਹਨਾ ਵੀ ਆਪਾਂ ਤਾਂ ਕਦੇ ਵੀ ਕਿਸੇ, ਪਰਮਾਤਮਾ ਨੇ ਆਪਾਂ ਨੂੰ ਇੰਨਾ ਸਬਰ ਬਖਸ਼ਿਆ ਜੀ, ਆਪਾਂ ਤਾਂ ਕਦੇ ਵੀ ਕਿਸੇ ਕਸਟਮਰ ਨੂੰ ਐ ਨਹੀਂ ਪੁੱਛਿਆ ਹੈਗਾ ਵੀ ਤੁਸੀਂ ਉੱਧਰ ਦੁਕਾਨ ਤੇ ਜਾਂਦੇ ਹੋ, ਉਹਨਾਂ ਨੇ ਕਿੰਨਾ ਕੁ ਕੱਪੜਾ ਰੱਖਿਆ, ਉਹ ਕਿੱਥੋਂ ਲਿਆ ਰਹੇ ਨੇਗੇ, ਵੀ ਜਾਂ ਤੁਸੀਂ ਉੱਧਰੋਂ ਹੀ ਲੈ ਕੇ ਆਉਣ ਲੱਗ ਗਏ, ਤੁਸੀਂ ਮੇਰੇ ਕੋਲੋਂ ਆਉਣੋਂ ਹਟ ਜਾਓ। ਬਿਲਕੁਲ ਵੀ ਨਹੀਂ, ਆਪਾਂ ਤਾਂ ਕਦੇ ਵੀ ਕਿਸੇ ਨਾਲ ਐ ਨਹੀਂ ਕੀਤਾ ਹੈਗਾ, ਨਾ ਹੀ ਆਪਾਂ ਕਰੀਏ। ਆਪਾਂ ਚਲੋ ਅਗਲੇ ਦੀ ਕਿਸੇ ਦੀ ਸੋਚ ਨੂੰ ਆਪਾਂ ਨਹੀਂ ਬਦਲ ਸਕਦੇ ਹਨਾ, ਅਗਲੇ ਨੇ ਆਪਦੀ ਸੋਚ ਜਿਹੜੀ ਅਗਲੀ ਸਹੀ ਆਪਦੀ ਤੱਕ ਰੱਖੇ ਹਨਾ, ਅਗਲਾ ਜੋ ਅਗਲੇ ਦੀ ਮਰਜ਼ੀ ਹੈਗੀ, ਪਰ ਆਪਾਂ ਆਪਦੇ ਮਾਈਂਡ ਨੂੰ ਸੈੱਟ ਰੱਖੀਏ। ਵਾਹਿਗੁਰੂ ਅੱਗੇ ਆਪਾਂ ਨੇ ਤੇ ਇਹੀ ਅਰਦਾਸ ਹੈ ਵੀ ਆਪਾਂ ਆਪਦੇ ਕੰਮ ਤੱਕ ਧਿਆਨ ਰੱਖੀਏ, ਆਪਣੀ ਮਿਹਨਤ ਕਰੀਏ, ਆਪਣੇ ਪਰਿਵਾਰ ਦੀ ਸਪੋਰਟ ਆ ਜਿਹੜੀ ਆਪਾਂ ਨੂੰ ਚਾਹੀਦੀ ਹੈਗੀ, ਉਹ ਆਪਾਂ ਨੂੰ ਮਿਲਦੀ ਹੈ ਹਨਾ। ਤੇ ਬਾਕੀ ਕੋਈ ਵੀ ਬੰਦਾ ਕਿਸੇ ਵੀ ਕੰਮ 'ਚ ਪੈਰ ਧਰਦਾ ਜੀ, ਉਹਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਤਾਂ ਕਰਨੀ ਪੈਂਦਾ, ਬਹੁਤ ਔਕੜ ਆਉਂਦੇ ਨੇ, ਉਹਨੂੰ ਬਹੁਤ ਕੁਝ ਸਹਿਣਾ ਪੈਂਦਾ, ਬਹੁਤ ਕੁਝ ਦੇਖਣਾ ਪੈਂਦਾ, ਸਾਰਾ ਕੁਝ ਹੀ ਹੁੰਦਾ ਗਾ। ਚਲੋ ਜੀ, ਆਪਾਂ ਕੋਈ ਵੀ ਬੰਦਾ ਸੋਸ਼ਲ ਮੀਡੀਆ 'ਤੇ ਆਉਂਦਾ, ਕੋਈ ਬਹੁਤ ਸੋਚ ਸਮਝ ਕੇ ਆਉਂਦਾ ਗਾ ਹਨਾ। ਇਸ ਤਰ੍ਹਾਂ ਦੇ ਸੋਸ਼ਲ ਮੀਡੀਆ 'ਤੇ ਆਉਣਾ ਕੋਈ ਬਾਹਲੀ ਜੀ ਕੋਈ ਸੌਖੀ ਗੱਲ ਨਹੀਂ ਹੈਗੀ। ਬੰਦਾ ਬਹੁਤ ਸੋਚ ਸਮਝ ਕੇ ਜਿਹੜਾ ਇਸ ਲਾਈਨ ਦੇ ਵਿੱਚ ਪੈਰ ਧਰਦਾ ਹੈਗਾ। ਚਲੋ ਜੀ, ਪਰਿਵਾ- ਪਰਿਵਾਰ ਦੀ ਜਿਹੜੀ ਸਪੋਰਟ ਆਪਾਂ ਨੂੰ ਮਿਲਦੀ ਰਹੇ, ਇਸ ਤਰ੍ਹਾਂ ਆਪਣਾ ਕੰਮ ਤੱਕ ਆਪਾਂ ਧਿਆਨ ਰੱਖੀਏ, ਵਾਹਿਗੁਰੂ ਦੀ ਕਿਰਪਾ। ਬਸ ਆਪਾਂ ਤਾਂ ਜੀ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੇ ਹਾਂ ਹਨਾ ਵੀ ਜਿਹੜਾ ਆਪਣਾ ਕੰਮ ਹੈਗਾ ਇਸ ਤਰ੍ਹਾਂ ਹੀ ਚੱਲਦਾ ਰਹੇ। ਸਾਰੀਆਂ ਭੈਣਾਂ ਦਾ, ਕਿਸੇ ਵੀ ਭੈਣ ਦਾ, ਵੀਰ ਦਾ ਕੋਈ ਵੀ ਕੰਮ ਤੋਰਿਆ ਹੋਇਆ ਜੀ, ਸਾਰੀਆਂ ਨੂੰ ਆਪਦੇ ਆਪਦੇ ਕੰਮ ਤੇ ਬਹੁਤ ਸਾਰੇ ਡ੍ਰੀਮ ਹੁੰਦੇ ਨੇਗੇ। ਹਰੇਕ ਆਪਣੇ ਕੰਮ ਤੇ ਧਿਆਨ ਰੱਖੇ, ਹਰੇਕ ਆਪਦੀ ਮਿਹਨਤ ਕਰਦਾ ਰਹੇ ਤੇ ਵਾਹਿਗੁਰੂ ਤਰੱਕੀਆਂ ਕਰਦੇ ਰਹਿਣ ਹਨਾ। ਵਾਹਿਗੁਰੂ ਹਰੇਕ ਦੇ ਕੰਮ ਦੇ ਵਿੱਚ ਬਰਕਤ ਪਾਵੇ। ਦੇਖੋ, ਜਿਹੜਾ ਬੰਦਾ ਮਿਹਨਤ ਕਰਦਾ ਜੀ, ਉਹਨੂੰ ਬਹੁਤ ਸਾਰੀਆਂ ਆਸਾਂ ਹੁੰਦੀਆਂ ਨੇ। ਕੋਈ ਕੋਈ ਵੀ ਬੰਦਾ ਇਹ ਨਹੀਂ ਸੋਚਦਾ ਹੈਗਾ ਵੀ ਜੀ ਮੈਂ ਕੰਮ ਕਰ ਲਿਆ ਜੀ, ਦੇਖੀ ਮੇਰਾ ਤਾਂ ਕੰਮ ਖੜ੍ਹ ਜੇ ਜਾਂ ਬੰਦ ਹੋ ਜੇ, ਇਹ ਸੋਚ ਥੋੜ੍ਹੀ ਰੱਖਦਾ ਕੋਈ। ਜੇ ਕੋਈ ਦੂਜੀ ਸੋਚ ਇਹ ਰੱਖ, ਇਹ ਸੋਚ ਰੱਖਣੀ ਬਿਲਕੁਲ ਗਲਤ ਹੈ ਜੀ, ਸੋਚ ਨਹੀਂ। ਬਾਕੀ ਪਰਮਾਤਮਾ ਦੀ ਇੰਨੀ ਕਿਰਪਾ ਹੈਗੀ ਆਪਣੇ ਤੇ। ਚਲੋ ਆਪਾਂ ਤਾਂ ਹੁਣੇ ਦੇਖੋ ਸੋਸ਼ਲ ਮੀਡੀਆ ਤੇ ਆਏ ਆਂਗੇ, ਹਲੇ ਦੋ ਮਹੀਨੇ ਹੋਏ ਨੇਗੇ, ਆਪਾਂ ਨੂੰ ਇੰਨੇ ਸਾਰੇ ਆਰਡਰ ਆਉਣ ਲੱਗੇ ਕਿ ਪੰਜ ਸੱਤ ਆਰਡਰ ਆਪਾਂ ਨੂੰ ਤਾਂ ਜੀ, ਕਿਉਂਕਿ ਇੰਨੀ ਜ਼ਿਆਦਾ ਲੱਗ ਰਹੇ ਨੇ ਆਪਾਂ ਨੂੰ ਤਾਂ, ਕਿਉਂਕਿ ਹਲੇ ਆਪਾਂ ਹੁਣ ਆਏ ਆਂਗੇ, ਆਪਾਂ ਨੂੰ ਇੰਨੇ ਕੁ ਟਾਈਮ ਦੇ ਵਿੱਚ ਵਾਹਿਗੁਰੂ ਨੇ ਇੰਨੀ ਕਿਰਪਾ ਕਰਤੀ ਕਿ ਆਪਣੇ ਦਸ ਗਿਆਰਾਂ ਸੂਟ ਡੇਲੀ ਦੇ ਆਪਣੇ ਬਾਹਰ ਸੇਲ ਹੋ ਰਹੇ ਨੇ। ਹੋਰ ਆਪਾਂ ਨੂੰ ਕੀ ਚਾਹੀਦਾ ਜੀ? ਬਸ ਆਪਾਂ ਤਾਂ ਪਰਮਾਤਮਾ ਨੂੰ ਸਬਰ ਹੋਣਾ ਚਾਹੀਦਾ ਜੀ। ਸਬਰ ਬਹੁਤ ਵੱਡੀ ਚੀਜ਼ ਹੈ, ਜਿਹਨੇ ਸਬਰ ਕਰਨਾ ਸਿੱਖ ਲਿਆ, ਉਹ ਜ਼ਿੰਦਗੀ ਦਾ ਹਰ ਇੱਕ ਚੀਜ਼ ਹਾਸਲ ਕਰ ਲੈਂਦਾ ਇਨਸਾਨ। ਬਾਕੀ ਜੀ ਐਕਸਪੀਰੀਅੰਸ ਬਣ ਜਾਂਦਾ ਕੰਮ ਦਾ। ਕੋਈ ਵੀ ਆਪਾਂ ਕੰਮ ਦੇ ਵਿੱਚ ਪੈਰ ਧਰਦੇ ਹਾਂ, ਹੌਲੀ ਹੌਲੀ ਜਦੋਂ ਕੰਮ ਅੱਗੇ ਅੱਗੇ ਚੱਲਦਾ ਗਾ, ਆਪਣਾ ਦਿਮਾਗ ਵੀ ਵੱਧਦਾ ਜਾਂਦਾ, ਆਪਣਾ ਐਕਸਪੀਰੀਅੰਸ ਵੀ ਵੱਧਦਾ ਜਾਂਦਾ ਤੇ ਆਪਣਾ ਨੌਲੇਜ ਸਾਰੀ ਵੱਧਦੀ ਜਾਂਦੀ ਉਹਦੇ ਵਿੱਚ। ਕੰਮ ਦੇ ਵਿੱਚ, ਕਿਸੇ ਵੀ ਕੰਮ ਦੇ ਵਿੱਚ ਆਪਾਂ ਪੈਂਦੇ ਹਾਂ, ਆਪਣਾ ਪੈਣ ਤੋਂ ਬਾਅਦ ਹੀ ਆਪਾਂ ਨੂੰ ਨੌਲੇਜ ਪੈਣ ਤੋਂ ਬਾਅਦ ਹੀ ਕੰਮ ਦੇ ਵਿੱਚ ਆਪਣਾ ਐਕਸਪੀਰੀਅੰਸ ਆ ਜਿਹੜਾ ਵੱਧਦਾ ਹੈਗਾ।
ਜਦੋਂ ਆਪਾਂ ਕੋਈ ਵੀ ਕੰਮ ਕਰਦੇ ਆਂਗੇ ਤੇ ਹੌਲੀ ਹੌਲੀ ਨੌਲੇਜ ਆਉਂਦੀ। ਜੇ ਆਪਾਂ ਕਹੀਏ ਵੀ ਦੇਖੋ, ਆਪਾਂ ਨੂੰ ਅਸੀਂ ਹੁਣ ਵੀਡੀਓ ਪਾਉਂਦੇ, ਸਾਡੀਆਂ ਵੀਡੀਓ ਦੇ ਵਿੱਚ ਮਿਸਟੇਕਸ ਵੀ ਬਹੁਤ ਹੁੰਦੀਆਂ ਨੇ, ਪਰ ਵਾਹਿਗੁਰੂ ਦੀ ਇੰਨੀ ਕਿਰਪਾ ਕਿ ਆਪਾਂ ਨੂੰ ਕਿਸੇ ਵੀ ਭੈਣ ਵੀਰ ਨੇ ਕਦੇ ਵੀ ਕੋਈ ਨੈਗੇਟਿਵ ਕਮੈਂਟ ਨਹੀਂ ਕੀਤਾ ਹੈਗਾ। ਚਲੋ ਸਾਰੇ ਆਪਾਂ ਨੂੰ ਹੌਸਲਾ ਦਿੰਦੇ ਨੇ ਜੀ, ਆਪਾਂ ਨੂੰ ਹਨਾ ਇੰਨਾ ਪਿਆਰ ਦਿੰਦੇ ਨੇ ਕਿ ਆਪਾਂ ਨੂੰ ਵੀਡੀਓ ਦੇਖਦੇ ਨੇ, ਆਪਣੀ ਦਿਲ ਤੋਂ ਧੰਨਵਾਦ ਉਹਨਾਂ ਦਾ, ਭੈਣਾਂ ਦਾ, ਵੀਰਾਂ ਦਾ, ਜੋ ਵੀ ਆਪਣੀ ਦੂਰ ਦੂਰ ਬੈਠ ਕੇ ਵੀਡੀਓ ਦੇਖ ਰਹੇ ਨੇ। ਆਪਾਂ ਨੂੰ ਆਹ ਵਾਲਾ ਸੂਟ ਹੈ ਭੈਣ ਦਾ, ਇਹ ਯੂਕੇ ਦੇ ਵਿੱਚ ਜਾਣਾ ਜੀ, ਇਹ ਯੂਕੇ 'ਚ ਜਾਣਾ ਇਹ ਵਾਲਾ ਸੂਟ, ਕਿਉਂਕਿ ਜਦੋਂ ਆਪਾਂ ਨੂੰ ਐਡੇ ਐਡੇ ਦੂਰੋਂ ਆਰਡਰ ਆਉਣ ਲੱਗ, ਆਪਣੀ ਵੀਡੀਓ ਜਿਹੜੀ ਦੂਰ ਦੂਰ ਤੱਕ ਹਨਾ ਦੇਖਣ ਲੱਗ ਗਏ, ਆਪਾਂ ਨੂੰ ਜਿਹੜੇ ਸਾਰੇ ਹੀ ਆਰਡਰ ਆਏ ਹੋਏ ਨੇ ਜੀ, ਕੋਈ ਨੇੜੇ ਤੇੜੇ ਦਾ ਆਰਡਰ ਨਹੀਂ, ਸਭ ਦੂਰ ਦੂਰ ਦੇ ਆਰਡਰ ਨੇਗੇ। ਤੇ ਚਲੋ ਜੀ, ਹੁਣ ਆਪਾਂ ਨੂੰ ਇਹਨਾਂ ਦਾ ਪਤਾ ਲੱਗ ਗਿਆ ਹਨਾ ਵੀ ਆਪਣੀ ਵੀਡੀਓ ਦੂਰ ਤੱਕ ਜਾਣ ਲੱਗ ਗਈ, ਆਪਾਂ ਨੂੰ ਦੂਰੋਂ ਬੈਠ ਕੇ ਭੈਣਾਂ ਆਪਾਂ ਨੂੰ ਸਪੋਰਟ ਕਰ ਰਹੀਆਂ ਨੇ, ਵੀਡੀਓ ਦੇਖ ਰਹੀਆਂ ਨੇ, ਆਪਣੇ ਕੋਲ ਆਰਡਰ ਲੈ ਰਹੀਆਂ ਨੇ। ਇਸ ਤਰ੍ਹਾਂ ਹੀ ਆਪਣੇ ਕੰਮ ਨੂੰ ਹਨਾ ਵਾਹਿਗੁਰੂ ਅੱਗੇ ਅੱਗੇ ਲਿਜਾਂਦਾ ਰਹੇ। ਬਾਕੀ ਕਿਰਪਾ ਤਾਂ ਦੇਖੋ ਵਾਹਿਗੁਰੂ ਦੀ ਹੁੰਦੀ ਜੀ, ਆਪਾਂ ਨੂੰ ਉੱਪਰ ਲਿਜਾਣ ਵਾਲਾ ਵੀ ਵਾਹਿਗੁਰੂ ਹੈਗਾ ਤੇ ਉੱਪਰੋਂ ਨੀਚੇ ਲਿਆਉਣ ਵਾਲਾ ਵੀ ਪਰਮਾਤਮਾ। ਆਪਾਂ ਆਪਣੀ ਸੋਚ ਨੂੰ ਸਹੀ ਰੱਖਾਂਗੇ, ਆਪਣੀ ਮਿਹਨਤ ਕਰਾਂਗੇ, ਆਪਣੀ ਮਿਹਨਤ ਤੱਕ ਧਿਆਨ ਰੱਖਾਂਗੇ ਜੀ, ਆਪਾਂ ਹੌਲੀ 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 ਉੱਪਰ ਉੱਪਰ ਵੀ ਵਗ ਜਾਂਗੇ। ਜਦੋਂ ਆਪਾਂ ਕਿਸੇ ਪ੍ਰਤੀ, ਨੀਚੇ ਵਾਲੇ ਪ੍ਰਤੀ ਸੋਚ ਗਲਤ ਰੱਖਾਂਗੇ ਜੀ, ਤਾਂ ਆਪਾਂ ਨੂੰ ਫਿਰ ਨੀਚੇ ਆਉਣ ਤੇ ਵੀ ਕੋਈ ਟਾਈਮ ਨਹੀਂ ਲੱਗਦਾ, ਜੋ ਵੀ ਪਰਮਾਤਮਾ ਨੇ ਲਿਆਉਣਾ ਹੁੰਦਾ ਗਾ। ਆਪਾਂ ਆਪਣੀ ਸੋਚ ਨੂੰ ਸਹੀ ਰੱਖੀਏ, ਵਾਹਿਗੁਰੂ ਆਪਣੇ ਤੇ ਇਹੋ ਜਿਹੀ ਕਿਰਪਾ ਰੱਖਣ ਕਰਕੇ ਹਨਾ ਵੀ ਆਪਾਂ ਆਪਣੀ ਮਿਹਨਤ ਤੱਕ ਧਿਆਨ ਰੱਖੀਏ ਜੀ। ਕੋਈ ਜਿਹੜਾ ਕੁਝ ਕਹਿੰਦਾ, ਕੋਈ ਕਿਸ ਕੋਈ ਕਹੀ ਜਾਵੇ, ਕਿਸੇ ਦੇ ਕਹਿਣ ਨਾਲ ਤਾਂ ਨਾ ਜੀ ਕੋਈ ਕੰਮ ਕਰਨੋਂ ਹਟਦਾ ਹੁੰਦਾ ਹਨਾ, ਨਾ ਹੀ ਕਿਸੇ ਦੇ ਕਹਿਣ ਦੇ ਨਾਲ ਵੀ ਅਗਲਾ ਕਹਿੰਦਾ ਵੀ ਮੈਂ ਫਲਾਣੇ ਦਾ ਕੰਮ ਐਂ ਕਰਵਾ ਦੂੰ, ਉਹ ਐਂ ਕਰਦੇ ਨੇਗੇ, ਉਹਨਾਂ ਦੀ ਵੀਡੀਓ ਕਟਾਈ ਜਾਵੇ, ਆਹ ਵੀਡੀਓ ਕਟਾਈ ਜਾਵੇ। ਅਸੀਂ ਤਾਂ ਜਦੋਂ ਸੋਸ਼ਲ ਮੀਡੀਆ ਯੂਜ਼ ਨਹੀਂ ਨਾ ਕੀਤਾ ਸੀ, ਜਿੰਨੀਆਂ ਸਾਡੇ ਸੋਸ਼ਲ ਮੀਡੀਆ ਯੂਜ਼ ਕਰਦੇ ਨੇ, ਅਸੀਂ ਤਾਂ ਜੀ ਸਭ ਤੋਂ ਦਿਲੋਂ ਸਪੋਰਟ ਕੀਤੀ ਹੈਗੀ। ਆਪਾਂ ਨੇ ਕਦੇ ਵੀ ਇਸ ਤਰ੍ਹਾਂ ਸੋਚ ਨਹੀਂ ਰੱਖੀ ਹੈਗੀ ਵੀ ਇਹਨਾਂ ਨੂੰ ਤਾਂ ਜੀ ਫਾਇਦਾ ਹੈਗਾ, ਇਹਨਾਂ ਨੂੰ ਤਾਂ ਪੈਸੇ ਬਣਦੇ ਨੇ, ਆਪਾਂ ਨੂੰ ਇਹਦੇ ਵਿੱਚ ਕੀ ਹੈਗਾ ਹਨਾ। ਪਰ ਆਪਾਂ ਨੇ ਨਹੀਂ ਸੋਚ ਰੱਖੀ ਜੀ, ਆਪਾਂ ਤਾਂ ਦਿਲੋਂ ਸਪੋਰਟ ਕੀਤੀ ਹੈਗੀ। ਆਪਾਂ ਨੇ ਕੋਈ ਐ ਨਹੀਂ ਕਰੀ ਹੈਗੀ ਵੀ ਕਾਹਲ ਕਰੀ ਵੀ ਆਪਾਂ ਵੀ ਹਨਾ ਦੁਕਾਨ ਕਰੀ ਨੂੰ ਤਾਂ ਦੇਖੋ ਫੇਰ ਵੀ ਤੁਸੀਂ ਕਹੋਗੇ ਦੇਖੋ ਦੁਬਾਰਾ ਦੁਬਾਰਾ ਇੱਕ ਗੱਲ ਨੂੰ ਰਿਪੀਟ ਕਰਦੀ ਹੈ, ਨੌ ਦਸ ਸਾਲ ਹੋ ਗਏ ਦੁਕਾਨ ਕਰੀ ਨੂੰ, ਪਰ ਆਪਾਂ ਸੋਸ਼ਲ ਮੀਡੀਆ ਤੇ ਹੁਣ ਆਏ ਆਂਗੇ। ਹੁਣ ਆਉਣ ਦਾ ਕਾਰਨ ਬਸ ਇਹੀ ਸੀਗਾ ਵੀ ਆਪਾਂ ਹੁਣ ਜਿਹੜੀ ਦੁਕਾਨ ਹੈ ਪਿੰਡ ਦੇ ਵਿੱਚ ਹੈਗੀ, ਉਹ ਆਪਾਂ ਖੇਤ ਕਰਨੀ ਹੈਗੀ, ਤਾਂ ਕਰਕੇ ਆਪਾਂ ਸੋਸ਼ਲ ਮੀਡੀਆ ਤੇ ਆ ਗਏ। ਨਹੀਂ ਕੋਈ ਇਹਦੇ ਵਿੱਚ ਐ ਨਹੀਂ ਸੀ ਵੀ ਆਪਾਂ ਕਿਸੇ ਦੀ ਰੀਸ ਕਰ ਲਈ, ਰੀਸ ਨਾਲ ਆਪਾਂ ਸੋਸ਼ਲ ਮੀਡੀਆ ਤੇ ਆ ਗਏ। ਆਪਣਾ ਵੀ ਆਪਦਾ ਕੰਮ ਸੀਗਾ ਕੱਪੜੇ ਦਾ ਜੀ, ਆਪਾਂ ਕੋਈ ਕਿਸੇ ਦੀ ਰੀਸ ਨਹੀਂ ਕੀਤੀ ਹੈਗੀ। ਆਪਣਾ ਜਿਹੜਾ ਕੰਮ ਸੀਗਾ ਆਪਾਂ ਉਹਨੂੰ ਉਹਦੇ ਤੇ ਵਾਹਿਗੁਰੂ ਨੇ ਇੰਨੀ ਕਿਰਪਾ ਕਰਤੀ ਜੀ, ਆਪਾਂ ਨੂੰ ਬਹੁਤੀ ਉਹ ਨਹੀਂ ਕਰਨੀ ਪਈ ਹੈਗੀ। ਆਪਣਾ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਸਾਰਾ ਕੁਝ ਦੇਖੋ ਜਿਹੜਾ ਚੈਨਲ ਹੈ ਮੋਨੋਟਾਈਜ਼ ਹੋ ਗਿਆ। ਧੰਨਵਾਦ ਭੈਣਾਂ ਦਾ, ਵੀਰਾਂ ਦਾ। ਆਪਾਂ ਨੇ ਕੁਝ ਨਹੀਂ ਕੀਤਾ ਹੈਗਾ, ਆਪਾਂ ਨੇ ਸਿਰਫ ਚੈਨਲ ਬਣਾਇਆ ਤੇ ਆਪਦੀ ਵੀਡੀਓ ਬਣਾਈ ਤੇ ਆਪਣੀ ਆਡੀਅੰਸ ਨੂੰ ਆਪਾਂ ਨੇ ਕਿਹਾ ਵੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੀ ਵੀਡੀਓ ਨੂੰ ਦੇਖਦੇ ਆਪਾਂ ਹਰ ਇੱਕ ਵੀਡੀਓ ਤੇ ਕਹਿ ਕਹਿੰਦੇ ਆ, ਉਹ ਅੱਗੇ ਆਪਣੇ ਆਡੀਅੰਸ ਦੀ ਮਰਜ਼ੀ ਹੈ ਜੀ। ਉਹਨਾਂ ਦੀ ਮਰਜ਼ੀ ਦੇ ਨਾਲ ਜਿਵੇਂ ਉਹਨਾਂ ਨੇ ਆਪਾਂ ਨੂੰ ਸਪੋਰਟ ਕੀਤੀ, ਆਪਾਂ ਨੂੰ ਪਿਆਰ ਦਿੱਤਾ, ਆਪਣੇ ਚੈਨਲ ਨੂੰ ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕੀਤੇ, ਤਾਂ ਕਰਕੇ ਜੀ ਆਪਾਂ ਉੱਥੋਂ ਲੈ ਇੱਥੇ ਕੁ ਤੱਕ ਪਹੁੰਚ ਗਏ। ਆਪਾਂ ਨੂੰ ਤਾਂ ਜੀ ਬਹੁਤ ਵਧੀਆ ਲੱਗਦਾ, ਸਾਨੂੰ ਤਾਂ ਜੀ ਬਹੁਤ ਵਧੀਆ ਲੱਗਦਾ ਸੀ। ਜੇ ਆਪਾਂ ਨੀਵੇਂ ਕਣੀ ਦੇਖ ਕੇ ਚੱਲਾਂਗੇ ਤਾਂ ਉਦੋਂ ਉਹੀ ਸਹੀ ਰਹਿੰਦਾ ਗਾ, ਉਹੀ ਕੰਮ ਹੈ ਜਿਹੜਾ ਸਹੀ ਰਹਿੰਦਾ। ਜੇ ਆਪਾਂ ਉੱਚੇ ਕਣੀ ਦੇਖਾਂਗੇ, ਲੈਵਲ ਦੇ ਉੱਤੇ ਪਹੁੰਚਿਆ ਖੜਾ, ਆਪਾਂ ਉਹਦੇ ਤੱਕ ਜਲਦੀ ਪਹੁੰਚ ਜਾਈਏ। ਨਹੀਂ ਜੀ, ਇਹ ਤਾਂ ਗਲਤ ਹੈਗੀ, ਇਸ ਤਰ੍ਹਾਂ ਨਹੀਂ ਸੋਚਣਾ ਚਾਹੀਦਾ, ਕਿਉਂਕਿ ਆਪਦੇ ਕੰਮ ਨੂੰ ਬਸ ਕਰਦੇ ਰਹੋ ਰੈਗੂਲਰ ਜਿਹੜੇ।
ਬਾਕੀ ਬਸ ਇਹੀ ਹੈ ਜੀ, ਜਿਹੜੇ ਕੰਮ ਦੇ ਵਿੱਚ ਪੈਰ ਧਰ ਲਿਆ, ਜਿਹੜੇ ਕੰਮ ਨੂੰ ਸ਼ੁਰੂ ਕਰ ਲਿਆ, ਬਸ ਉਹਨੂੰ ਜੀ ਲਾ ਕੇ ਕਰੋ, ਉਹਨੂੰ ਮਨ ਲਾ ਕੇ ਮਨ ਲਾ ਕੇ ਕਰੋ। ਟਾਈਮ ਹਰੇਕ ਕੰਮ ਨੂੰ ਲੱਗਦਾ ਹੈਗਾ। ਐ ਨਹੀਂ ਹੈਗਾ ਵੀ ਆਪਾਂ ਅੱਜ ਕੰਮ ਸ਼ੁਰੂ ਕਰ ਲਿਆ, ਕੱਲ੍ਹ ਨੂੰ ਆਪਾਂ ਤਰੱਕੀਆਂ ਦੇ ਵਿੱਚ ਹੋ ਜਾਵਾਂਗੇ। ਹੌਲੀ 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 ਪਰਮਾਤਮਾ ਦੀ ਕਿਰਪਾ ਨਾਲ ਜੀ ਆਪਣੀ ਮੰਜ਼ਿਲ ਤੇ ਬੰਦਾ ਹਰੇਕ ਇਨਸਾਨ ਪਹੁੰਚ ਹੀ ਜਾਂਦਾ ਹੈਗਾ। ਹਰ ਇੱਕ ਕੋਈ ਕੰਮ ਕਰ ਹੀ ਲੈਂਦਾ ਜੀ। ਬਾਕੀ ਚਲੋ ਜੀ, ਆਪਣੇ ਤੇ ਵਾਹਿਗੁਰੂ ਨੇ ਜਿਵੇਂ ਕਿਰਪਾ ਕੀਤੀ ਹੈ, ਜਿਵੇਂ ਆਪਾਂ ਨੂੰ ਵਾਹਿ ਸਭ ਤੇ ਕਰੇ ਪਰਮਾਤਮਾ, ਸਭ ਤੇ ਇਹੋ ਜਿਹੀ ਕਿਰਪਾ ਬਣਾਈ ਰੱਖੇ, ਸਾਰੀਆਂ ਭੈਣਾਂ ਦੀ ਆਸ ਹੁੰਦੀ ਹੈ ਜੀ। ਚਲੋ ਆਪਾਂ ਨੇ ਜੋ ਵੀ ਆਪਣੇ ਪਿੰਡ ਭੈਣਾਂ ਸੋਸ਼ਲ ਮੀਡੀਆ ਯੂਜ਼ ਕਰਦੀਆਂ ਨੇ, ਜਿਹੜੀਆਂ ਆਪਣੇ ਸਪੋਰਟ ਕਰਦੀਆਂ ਨੇ, ਦਿਲ ਤੋਂ ਧੰਨਵਾਦ ਉਹਨਾਂ ਭੈਣਾਂ ਦਾ। ਜਿਹੜੇ ਨਹੀਂ ਕਰਦੇ ਜੀ, ਜਿਹੜੇ ਨਹੀਂ ਸਪੋਰਟ ਆਪਣੀ ਕਰਨਾ ਚਾਹੁੰਦੇ, ਆਪਣੀਆਂ ਵੀਡੀਓ ਤੱਕ ਵੀ ਆਪਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਵੀਡੀਓ ਕੱਟਦੇ, ਆਪਾਂ ਤਾਂ ਧੰਨਵਾਦ ਉਹਨਾਂ ਭੈਣਾਂ ਦਾ ਵੀ ਦਿਲ ਤੋਂ ਧੰਨਵਾਦ ਜੀ। ਕਿਉਂਕਿ ਰੋਜ਼ ਤਾਂ ਨਹੀਂ ਬੰਦਾ ਕਿਸੇ ਨਾਲ ਕਿਸੇ ਨਾਲ ਐ ਹੈਗਾ ਵੀ ਆਪਾਂ ਹਰ ਇੱਕ ਜਿਹੜਾ ਕੋਈ ਭੈਣ ਫੇਮਸ ਆਪਾਂ ਉਹਦੇ ਨਾਲ ਵੀਡੀਓ ਪਾ ਕੇ ਆਪਣਾ ਵੀਡੀਓ ਚਲਾ ਲਾਂਗੇ। ਡੇਲੀ ਤਾਂ ਨਹੀਂ ਇਹ ਕੰਮ ਹੁੰਦਾ। ਕੌਣ ਕਿਸੇ ਵਾਸਤੇ ਹਨਾ ਇੰਨਾ ਵਿਹਲਾ ਹੁੰਦਾ, ਨਾਲੇ ਕੌਣ ਆਪਦੇ ਕੰਮ ਛੱਡ ਕੇ ਇੰਨਾ ਜਾ ਸਕਦਾ? ਸਾਰਿਆਂ ਦੇ ਆਪੋ ਆਪਦੇ ਕੰਮ ਨੇ, ਸਭ ਦੇ ਬਿਜ਼ਨਸ ਨੇ। ਚਲੋ ਜਿੰਨੀ ਵੀ ਭੈਣਾਂ ਨੇ ਸਪੋਰਟ ਕੀਤੀ, ਉਹਨਾਂ ਦੀ ਦਿਲ ਤੋਂ ਧੰਨਵਾਦ ਜੀ। ਤੇ ਜਿਹੜੀਆਂ ਭੈਣਾਂ ਆਪਣੀ ਵੀਡੀਓ ਦੇਖਦੀਆਂ ਨੇ, ਆਪਾਂ ਨੂੰ ਸਪੋਰਟ ਕਰਦੀਆਂ ਨੇ ਹਨਾ, ਆਪਾਂ ਨੂੰ ਇੰਨਾ ਚਲੋ ਪਤਾ ਕਿਸੇ ਨੂੰ ਕੁਛ ਕੋਈ ਵੀ ਕੰਮ ਹੈ ਜੀ, ਕਿਸੇ ਨੂੰ ਨਹੀਂ ਪਤਾ ਹੁੰਦਾ ਹੈਗਾ ਕਿਸੇ ਵੀ ਕੰਮ ਬਾਰੇ। ਜਿਹਨੂੰ ਜਿਹੜਾ ਕੰਮ 'ਚ ਬੰਦਾ ਪਿਆ ਨਹੀਂ ਹੁੰਦਾ, ਉਹਨੂੰ ਕਿਸੇ ਨੂੰ ਨੌਲੇਜ ਹੁੰਦੀ, ਉਹ ਅਗਲਾ ਹਰ ਇੱਕ ਬੰਦਾ ਜਦੋਂ ਕੋਈ ਕੰਮ ਸ਼ੁਰੂ ਕਰਦਾ ਜੀ, ਉਹਨੂੰ ਕਿਤੋਂ ਤਾਂ ਕਿਤੋਂ ਤੋਂ ਨੌਲੇਜ ਮਿਲਦੀ ਹੋਏ ਜੀ ਹਨਾ, ਕਿਤੋਂ ਨਾ ਕਿਤੋਂ ਤਾਂ ਉਹਨੇ ਪੁੱਛੀ ਹੈ ਸਭ ਕੁਛ। ਐਂ ਥੋੜ੍ਹੀ ਹੁੰਦਾ ਜੀ। ਹੁਣ ਜਿਹੜੀ ਬਿਜ਼ਨਸ ਬਾਰੇ ਆਪਾਂ ਨੂੰ ਨੌਲੇਜ ਹੀ ਨਹੀਂ ਹੈਗੀ, ਉਹ ਆਪਾਂ ਕਿਸੇ ਆਪਾਂ ਉਹ ਕਰਨਾ ਚਾਹੁੰਦੇ ਹੈਗੇ, ਫਿਰ ਉਹ ਆਪਾਂ ਕਿਸੇ ਨਾ ਕਿਸੇ ਤੋਂ ਨੌਲੇਜ ਲਵਾਂਗੇ ਜੀ। ਆਪਾਂ ਨੂੰ ਨੌਲੇਜ ਲੈਣੀ ਪਊਗੀ, ਫੇਰ ਹੀ ਆਪਾਂ ਅੱਗੇ ਕੰਮ ਨੂੰ ਆਪਣੇ ਨੂੰ ਤੋਰਾਂਗੇ, ਫੇਰ ਹੀ ਆਪਾਂ ਅੱਗੇ ਉਹ ਸ਼ੁਰੂ ਕਰਾਂਗੇ ਹਨਾ, ਅੱਗੇ ਕਰਦੇ ਜਾਵਾਂਗੇ। ਚਲੋ ਜੀ, ਧੰਨਵਾਦ ਭੈਣਾਂ ਦਾ ਹਨਾ ਦਿਲ ਤੋਂ, ਜਿਨ੍ਹਾਂ ਨੇ ਆਪਾਂ ਨੂੰ ਸਪੋਰਟ ਕੀਤੀ, ਆਪਣੀ ਵੀਡੀਓ ਦੇ ਵਿੱਚ ਆ ਕੇ ਆਪਣੀ ਆਡੀਅੰਸ ਨੂੰ ਵਧਾਇਆ ਜੀ। ਧੰਨਵਾਦ ਦਿਲ ਤੋਂ ਉਹਨਾਂ ਭੈਣਾਂ ਦਾ। ਤੇ ਜਿਹੜਾ ਹੁਣ ਆਪਣਾ ਚੈਨਲ ਵਾ ਟਾਈਮ ਮੋਨੋਟਾਈਜ਼ ਹੋ ਗਿਆ ਤੁਹਾਡੀ ਤੁਹਾਡੀ ਕਿਰਪਾ ਕਰਕੇ, ਸਾਰਿਆਂ ਦੀ ਕਰਕੇ। ਤੇ ਜਿੰਨਾ ਭੈਣਾਂ ਜਿਹੜੀਆਂ ਭੈਣਾਂ ਆਪਣੀ ਸਪੋਰਟ ਨਹੀਂ ਕਰਦੀਆਂ ਹੈਗੀਆਂ, ਆਪਣੇ ਤੇ ਜੈਲਸ ਫੀਲ ਕਰਦੀਆਂ ਨੇਗੀਆਂ ਵੀ ਇਹਨਾਂ ਨੇ ਚੈਨਲ ਬਣਾ ਲਿਆ, ਇਹ ਕੱਪੜੇ ਦੇ ਵਿੱਚ ਕੰਮ ਕਰ ਰਹੇ ਨੇਗੇ ਹਨਾ, ਵੀ ਮੇਰੇ ਵਾਲੇ ਕਸਟਮਰ ਉਧਰ ਚਲੇ ਜਾਣਗੇ ਜੀ, ਉਹਨਾਂ ਦਾ ਉਸ ਤੋਂ ਬਾਅਦ ਜ਼ਿਆਦਾ ਧੰਨਵਾਦ ਦਿਲ ਤੋਂ। ਉਹ ਭੈਣ ਦਾ ਉਦੋਂ ਵੀ ਧੰਨਵਾਦ ਜੀ, ਕਿਉਂਕਿ ਉਹ ਭੈਣ ਤੋਂ ਆਪਾਂ ਨੂੰ ਕੁਛ ਸਿੱਖਣ ਨੂੰ ਮਿਲਿਆ ਹਨਾ, ਆਪਾਂ ਵੀ YouTube ਤੇ ਆਏ, ਆਪਾਂ ਉਹਦਾ ਵੀ ਧੰਨਵਾਦ ਕਰਾਂਗੇ ਜੀ। ਆਪਾਂ ਉਹਨਾਂ ਨੂੰ ਵੀ ਨਹੀਂ ਐਂ ਕਹਿੰਦੇ ਹੈਗੇ ਵੀ ਤੁਸੀਂ ਕਿਉਂ ਕਰ ਰਹੇ ਹੋ। ਉਹਨਾਂ ਦੀ ਸੋਚ ਉਹਨਾਂ ਦੀ ਸੋਚ ਨਾਲ ਹੈ ਜੀ, ਆਪਾਂ ਨਹੀਂ ਇਸ ਤਰ੍ਹਾਂ ਸੋਚ ਰੱਖਦੇ ਬਿਲਕੁਲ ਵੀ। ਆਪਾਂ ਤਾਂ ਕਿਸੇ ਵੀ ਜਿੰਨੀਆਂ ਵੀ ਭੈਣਾਂ ਆਪਣੇ ਸਾਡੇ ਪਿੰਡ ਸੋਸ਼ਲ ਮੀਡੀਆ ਯੂਜ਼ ਕਰ ਰਹੇ ਨੇ, ਸਾਰੀਆਂ ਭੈਣਾਂ ਦੀ ਪੁਰਾਣੀ ਤੋਂ ਪੁਰਾਣੀ ਵੀਡੀਓ ਕੱਢ ਕੇ ਦੇਖ ਲਓ। ਹੁਣ ਉਹਨਾਂ ਨੇ ਡਿਲੀਟ ਕਰਤੀਆਂ, ਹੁਣ ਆਪਾਂ ਕੁਛ ਕਹਿ ਨਹੀਂ ਸਕਦੇ ਦੇਖੋ ਹਨਾ, ਪਰ ਆਪਾਂ ਸਭ ਦੀ ਵੀਡੀਓ 'ਚ ਆਏ ਹੋਏ ਆ, ਸਭ ਨੂੰ ਦਿਲੋਂ ਸਪੋਰਟ ਕੀਤੀ ਹੋਈ ਹੈ। ਸਾਰੀਆਂ ਭੈਣਾਂ ਆਪਣੇ ਕੋਲ ਵੀਡੀਓ ਬਣਾ ਬਣਾ ਕੇ ਵੀ ਲੈ ਕੇ ਗਈਆਂ ਨੇ, ਆਪਣੀ ਸ਼ਾਪ ਤੇ ਵੀ ਆਉਂਦੀਆਂ ਰਹੀਆਂ ਨੇ ਜਾਂ ਆਪਣੇ ਪਿੰਡ ਦੇ ਪ੍ਰੋਗਰਾਮਾਂ ਦੇ ਵਿੱਚ ਵੀ ਆਪਾਂ ਨੂੰ ਸਪੋਰਟ ਲਈ ਕਹਿੰਦੀਆਂ ਰਹੀਆਂ ਨੇ। ਆਪਾਂ ਉਹਨਾਂ ਦੀ ਦਿਲ ਤੋਂ ਸਪੋਰਟ ਕੀਤੀ ਹੈਗੀ। ਆਪਾਂ ਜਮੀਂ ਬਿਲਕੁਲ ਵੀ ਇਸ ਤਰ੍ਹਾਂ ਜੈਲਸ ਫੀਲ ਨਹੀਂ ਕੀਤੀ ਕਿਸੇ ਤੇ। ਆਪਣੇ ਤੇ ਅਗਲਾ ਕੋਈ ਕਰਦਾ ਰਹੇ, ਅਗਲੇ ਦੀ ਮਰਜ਼ੀ ਹੈ, ਅਗਲੇ ਦੀ ਇੱਛਾ ਹੈ ਜੀ ਹਨਾ। ਬਾਕੀ ਆਪਾਂ ਜਦੋਂ ਆਪਣਾ ਕੰਮ ਸ਼ੁਰੂ ਕਰ ਲਿਆ, ਆਪਾਂ ਰੈਗੂਲਰ ਆਪਦਾ ਕੰਮ ਹੈ ਜਿਹੜਾ ਕਰਦੇ ਰਹਾਂਗੇ।
ਤੇ ਚਲੋ ਜੀ, ਬਾਕੀ ਪਰਮਾਤਮਾ ਦੀ ਕਿਰਪਾ ਸਭ ਤੇ ਰਹੇ ਹਨਾ। ਕੋਈ ਵੀ ਇਸ ਤਰ੍ਹਾਂ ਕਿਸੇ ਪ੍ਰਤੀ ਦੂਸਰ ਭਾਵਨਾ ਰੱਖੇ ਕਿ ਇਹਨਾਂ ਚ ਗੱਲਾਂ 'ਚ ਰੱਖਿਆ ਹੁੰਦਾ ਗਾ, ਸੋਚ ਤਾਂ ਕਿਸੇ ਦੀ ਨੂੰ ਕੋਈ ਨਹੀਂ ਬਦਲ ਸਕਦਾ ਹੁੰਦਾ ਗਾ। ਬਾਕੀ ਆਪੋ ਆਪਦੇ ਕੰਮ ਤੱਕ ਧਿਆਨ ਰੱਖਿਓ ਹੀ ਵਧੀਆ ਜੀ। ਹੁਣ ਜਦੋਂ ਆਪਾਂ ਕੰਮ ਸ਼ੁਰੂ ਕਰ ਲਿਆ, ਚਾਹੇ ਕੋਈ ਕੁਛ ਕਹੀ ਜਾਵੇ ਤਾਂ ਕੋਈ ਚੱਕਰ ਨਹੀਂ ਹੈਗਾ ਜੀ। ਆਪਣੀ ਧੱਕੇ ਨਾਲ ਕਿਸੇ ਦੇ ਕੋਈ ਕੋਈ ਇੰਨਾ ਇਨਸਾਨ ਗਿਰਿਆ ਨਹੀਂ ਹੁੰਦਾ ਹੈਗਾ ਵੀ ਜੇ ਕੋਈ ਬੰਦਾ ਕਿਸੇ ਨੂੰ ਇਗਨੋਰ ਕਰ ਰਿਹਾ, ਮੂਹਰੋਂ ਆਪਾਂ ਉਹਦੇ ਉੱਤੇ ਡਿੱਗਾਂਗੇ ਹਨਾ, ਆਪਾਂ ਉਹਨੂੰ ਬਾਰ-ਬਾਰ ਜਾ ਕੇ ਕਹਿੰਦੇ ਰਹਾਂਗੇ। ਅਗਲਾ ਇੱਕ ਅੱਧੀ ਵਾਰੀ ਕਹਿੰਦਾ ਹੁੰਦਾ ਗਾ ਹਨਾ ਵੀ ਚਲੋ ਅਗਲਾ ਅੱਗੋਂ ਕਿਸ ਤਰ੍ਹਾਂ ਦਾ ਆਪਾਂ ਨੂੰ ਜਵਾਬ ਮਿਲ ਰਿਹਾ, ਆਪਾਂ ਉਸ ਹਿਸਾਬ ਨਾਲ ਅਗਲੇ ਨੂੰ ਉਹ ਕਰਦਾ। ਸਭ ਤੋਂ ਵੱਡੀ ਗੱਲ ਤਾਂ ਜੀ ਮਿਹਨਤ ਦੀ ਹੈ। ਮਿਹਨਤ ਕਰੋ ਬਸ, ਆਪਦੀ ਮਿਹਨਤ ਨਾਲ ਬੰਦਾ ਕੋਈ ਵੀ ਆਪਦੀ ਜਿਹੜੀ ਮੰਜ਼ਿਲ ਹੈ ਪਾਰ ਕਰ ਹੀ ਲੈਂਦਾ ਹੌਲੀ ਹੌਲੀ। ਟਾਈਮ ਹਰੇਕ ਕੰਮ ਨੂੰ ਲੱਗਦਾ ਜੀ। ਬਸ ਪਰਮਾਤਮਾ ਇੰਨਾ ਹੀ ਸਬਰ ਬਖਸ਼ੇ ਹਨਾ, ਆਪ ਤੋਂ ਨੀਵੇਂ ਕਣੀ ਦੇਖੀਏ, ਥੋੜ੍ਹਾ ਜਿਹਾ ਨੀਚੇ ਵਾਲੇ ਕਣੀ ਸੋਚ ਰੱਖੀਏ, ਦੇਖ ਕੇ। ਵਾਹਿਗੁਰੂ ਦਾ ਦਿੱਤਾ ਬਹੁਤ ਕੁਛ ਹੈ ਜੀ, ਪਰਮਾਤਮਾ ਨੇ ਬਹੁਤ ਕੁਛ ਦਿੱਤਾ ਹੋਇਆ ਆਪਾਂ ਨੂੰ ਤੇ ਉਹਨਾਂ ਦੇ ਦਿੱਤੇ ਤੇ ਖੁਸ਼ ਹਾਂ ਆਪਾਂ। ਆਪਾਂ ਜਿਹੜੀ ਆਪਦੀ ਮਿਹਨਤ ਆਪਦੀ ਜਾਰੀ ਰੱਖੀਏ, ਪਰਮਾਤਮਾ ਆਪਣੇ ਤੇ ਇਹੋ ਜਿਹੀ ਕਿਰਪਾ ਬਣਾਈ ਰੱਖੇ ਵੀ ਆਪਦੇ ਮਨ ਨੂੰ ਹਮੇਸ਼ਾ ਨੀਵਾਂ ਰੱਖੇ ਜੀ। ਜਿਹੜਾ ਜਿਹਦਾ ਮਨ ਨੀਵਾਂ ਜੀ, ਮਨ ਨੀਵਾਂ ਮੱਤ ਉੱਚੀ ਬਖਸ਼ੀ ਵਾਹਿਗੁਰੂ ਜੀ। ਹੋਰ ਸਭ ਕੁਛ ਹੈ ਤੁਹਾਡਾ ਦਿੱਤਾ, ਬਹੁਤ ਕੁਛ ਹੈ ਜੀ, ਆਪਦੀ ਮਿਹਨਤ ਆਪਦੀ ਕਰਦੇ ਰਹੀਏ। ਚਲੋ ਠੀਕ ਹੈ ਭੈਣੇ, ਅੱਜ ਦੀ ਵੀਡੀਓ ਇੰਨੀ ਸੀ, ਇੰਨੀਆਂ ਕੁ ਗੱਲਾਂ ਤੁਹਾਡੇ ਨਾਲ ਅੱਜ ਕਰਨ ਦਾ ਮਨ ਸੀ, ਆਪਾਂ ਨੇ ਗੱਲਾਂ ਕਰ ਲਈਆਂ। ਚਲੋ ਜੀ, ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਭੈਣੋ। ਤੇ ਭੈਣਾਂ ਵੀਰਾਂ ਦੀ ਸਪੋਰਟ ਨਾਲ ਆਪਾਂ ਇੱਥੇ ਤੱਕ ਪਹੁੰਚ ਗਏ। ਤੁਹਾਨੂੰ ਪਹਿਲਾਂ ਦੱਸ ਦਿੱਤਾ ਵੀ ਆਪਣਾ ਚੈਨਲ ਜਿਹੜਾ ਮੋਨੋਟਾਈਜ਼ ਹੋ ਗਿਆ। ਹੁਣ ਚਲੋ ਜੀ, ਆਪਾਂ ਆਪਣੀ ਜਿਹੜੇ ਆਰਡਰ ਨੇ ਆਪਾਂ ਨੂੰ ਬਹੁਤ ਸਾਰੇ ਆਉਣ ਲੱਗੇ। ਚਲੋ ਮਿਲਦੇ ਆ ਭੈਣੇ, ਜਿਹੜੇ ਹੁਣ ਕਾਟਨ ਦੇ ਸੂਟ ਅੱਜ ਆਪਣੇ ਕੋਲੇ ਨਵੇਂ ਆਏ ਨੇ ਨਾ, ਹੁਣ ਡੇਲੀ ਵੀਡੀਓ ਨੂੰ ਤੁਸੀਂ ਵੇਟ ਕਰਿਆ ਕਰੋ। ਆਪਾਂ ਕਾਟਨ ਦੇ ਸੂਟ ਤੁਹਾਨੂੰ ਕੱਲ੍ਹ ਨੂੰ ਸਾਰੇ ਦਿਖਾਵਾਂਗੇ। ਜਿਹੜੇ ਅੱਜ ਵਾਲੇ ਸੂਟ ਤਾਂ ਸਾਰੇ ਸੇਲ ਹੋ ਗਏ ਤਕਰੀਬਨ ਜੀ। ਅੱਜ ਵਾਲੇ ਸੂਟਾਂ ਦੇ ਆਪਾਂ ਨੇ ਤੁਹਾਨੂੰ ਦੱਸਿਆ ਵੀ ਪਾਰਸਲ ਲਾ ਦੇ। ਅੱਜ ਵਾਲੇ ਸੂਟ ਤਾਂ ਜਿਹੜੇ ਕਾਟਨ ਦੇ ਪਰਸੋਂ ਸੂਟ ਦਿਖਾਏ ਸੀ, ਆਪਾਂ ਵੀਡੀਓ ਪਾਈ ਸੀਗੀ, ਉਹ ਤਾਂ ਸਾਰੇ ਤਕਰੀਬਨ ਸੇਲ ਹੋਏ ਗਏ ਜੀ। ਹੁਣ ਜਿਹੜੇ ਅੱਜ ਵਾਲੇ ਨਵੇਂ ਕਾਟਨ ਦੇ ਸੂਟ ਆਏ ਨੇ, ਆਪਾਂ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਇੱਕ ਇੱਕ ਕਰਕੇ। ਇੱਕ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ ਜੀ, ਕਿਉਂਕਿ ਲੋਕਲ ਕਸਟਮਰ ਹੈਗਾ ਆਪਣੇ ਕੋਲ। ਸੁੱਖ ਨਾਲ ਆਪਣੇ ਕੋਲ ਲੋਕਲ ਕਸਟਮਰ ਵਧੀਆ ਹੈਗਾ। ਜਦੋਂ ਆਪਾਂ ਵੀਡੀਓ ਬਣਾਉਣਾ ਸ਼ੁਰੂ ਕਰਦੇ ਨੇ, ਕਸਟਮਰ ਆ ਜਾਂਦੇ ਅਗਲੇ ਨੂੰ, ਹਰੇਕ ਦੀ ਆਪਾਂ ਵੀਡੀਓ ਨਹੀਂ ਬਣਾ ਸਕਦੇ। ਤੇ ਚਲੋ ਠੀਕ ਹੈ ਜੀ ਹਨਾ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ, ਨਵੀਂ ਵੀਡੀਓ ਲੈ ਕੇ। ਧੰਨਵਾਦ ਸਾਰੀਆਂ ਭੈਣਾਂ ਦਾ, ਸਤਿ ਸ਼੍ਰੀ ਅਕਾਲ।